ਸਾਧ ਕੀ ਮਹਿਮਾ।
ਗੁਰੂ ਕੀ ਵਡਾਲੀ ਨੂੰ ਪਹਿਲਾਂ ਨੱਤਾਂ ਦੀ ਵਡਾਲੀ ਕਿਹਾ ਜਾਂਦਾ ਸੀ ਤੇ ਗੁਰੂ ਸਾਹਿਬ ਦੇ ਉੱਥੇ ਚਰਨ ਪੈਣ ਕਰਕੇ ਉਸ ਨਗਰ ਦਾ ਨਾਮ ਗੁਰੂ ਕੀ ਵਡਾਲੀ ਪੈ ਗਿਆ।
ਜੇਤਾ ਸੁਣੈ ਤੇਤਾ ਵਡਿਆ।
ਗੁਰੂ ਸਾਹਿਬ ਜੀ ਉਸ ਅਸਥਾਨ ਤੇ ਦੋ ਸਾਲ ਪਰਿਵਾਰ ਜਿਹੜਾ ਸੀ ਰਹਿਆ। ਦੋ ਸਾਲਾਂ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਆ ਹਾੜ ਦੀ ਹਾੜ ਦੇ ਮਹੀਨੇ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਉੱਥੇ ਪ੍ਰਕਾਸ਼ ਹੁੰਦਾ ਆ। ਜੋੜ ਮੇਲਾ ਜਿਹੜਾ ਆ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਆ।
ਸਾਧ ਕੀ ਉਪਮਾ ਤਿਹ ਗੁਣ ਤੇ ਦੂਰ।
ਗੁਰੂ ਸਾਹਿਬ ਨੇ ਗੁਰੂ ਕੀ ਵਡਾਲੀ ਦੇ ਵਿੱਚ ਰਹਿੰਦਿਆਂ ਹੋਇਆਂ ਆਸ-ਪਾਸ ਛੇ ਖੂਹ ਜਿਹੜੇ ਸਨ ਲਗਵਾਏ ਤੇ ਜਿਨ੍ਹਾਂ ਦੇ ਵਿੱਚ ਇੱਕੀ ਹਲਟ ਚੱਲਦੇ ਸਨ। ਇਹ ਸਾਰੀ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਹੀ ਗੁਰੂ ਸਾਹਿਬ ਨੇ ਕੀਤਾ ਸੀ ਕਿ ਇਹ ਇਲਾਕਾ ਬੜਾ ਪਛੜਿਆ ਹੋਇਆ ਸੀ ਧਰਮ ਪੱਖੋਂ, ਵਿਹਾਰ ਪੱਖੋਂ, ਰੂਹਾਨੀ ਪੱਖੋਂ, ਆਰਥਿਕ ਪੱਖੋਂ। ਤੇ ਗੁਰੂ ਸਾਹਿਬ ਨੇ ਉਹਨਾਂ ਦਾ ਆਰਥਿਕ ਪੱਧਰ ਚੁੱਕਣ ਵਾਸਤੇ ਇਹ ਜਿਹੜੇ ਛੇ ਖੂਹ ਲਗਵਾਏ ਸਨ। ਪਹਿਲਾ ਖੂਹ ਜਨਮ ਸਥਾਨ ਦੇ ਨਜ਼ਦੀਕ ਹੈ, ਜਿਸ ਦੇ ਵਿੱਚ ਇੱਕ ਹਲਟ ਚੱਲਦਾ ਸੀ। ਦੋ ਹਲਟ ਜਿਹੜੇ ਨੇ ਗੁਰਦੁਆਰਾ ਗੁਰੂ ਕੀ ਵਡਾਲੀ ਦੇ ਚੜ੍ਹਦੇ ਪਾਸੇ ਖੂਹ ਆ, ਮਾਮਾ ਜੀ ਦੇ ਨਾਮ ਤੇ ਲਗਵਾਇਆ ਸੀ, ਮਾਮਾ ਮੋਹਰੀ ਦੇ ਨਾਮ ਤੇ ਖੂਹ ਲਗਵਾਇਆ ਸੀ, ਉਹਦੇ ਵਿੱਚ ਦੋ ਹਲਟ ਚੱਲਦੇ ਸਨ। ਗੁਰੂ ਸਾਹਿਬ ਨੇ ਇੱਕ ਖੂਹ ਗੁਰਦੁਆਰਾ ਮੰਜੀ ਸਾਹਿਬ ਜੋ ਬਣਿਆ ਹੋਇਆ ਆ ਉੱਥੇ ਲਗਵਾਇਆ, ਜਿਹਦੇ ਵਿੱਚ ਤਿੰਨ ਹਲਟ ਚੱਲਦੇ ਸਨ। ਉਹਦੇ ਨਜ਼ਦੀਕ ਹੀ ਗੁਰਦੁਆਰਾ ਦਮਦਮਾ ਸਾਹਿਬ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸੂਰ ਦਾ ਸ਼ਿਕਾਰ ਕੀਤਾ ਆ ਤੇ ਸੂਰ ਦਾ ਆਧਾਰ ਕੀਤਾ ਆ। ਉਸ ਜਗ੍ਹਾ ਦੇ ਜਿਹੜਾ ਖੂਹ ਚੱਲਦਾ ਸੀ ਉਹਦੇ ਵਿੱਚ ਪੰਜ ਹਲਟ ਚੱਲਦੇ ਸਨ। ਗੁਰਦੁਆਰਾ ਛੇਹਰਟਾ ਸਾਹਿਬ ਤੋਂ ਲਹਿੰਦੇ ਪਾਸੇ ਇੱਕ ਖੂਹ ਆ ਗੁਰੂ ਸਾਹਿਬ ਨੇ ਲਗਵਾਇਆ, ਜਿਹਨੂੰ ਚਾਰ ਹਰਟਾ ਕਹਿੰਦੇ, ਉਹਦੇ ਵਿੱਚ ਚਾਰ ਹਰਟਾਂ ਚੱਲਦੀਆਂ ਸਨ। ਤੇ ਇਸ ਅਸਥਾਨ ਤੇ ਜਿਹੜਾ ਖੂਹ ਲਗਵਾਇਆ ਗੁਰੂ ਸਾਹਿਬ ਨੇ ਉਹਦੇ ਵਿੱਚ ਛੇ ਹਲਟ ਚੱਲਦੇ ਸਨ। ਇਹ ਸਾਰੇ ਕੁੱਲ ਟੋਟਲ ਇੱਕੀ ਹਲਟ ਜਿਹੜੇ ਨੇ ਇਸ ਇਲਾਕੇ ਦੇ ਵਿੱਚ ਜਿਹੜੇ ਖੂਹ ਲਗਵਾਏ ਗੁਰੂ ਸਾਹਿਬ ਨੇ ਉਹ ਇਹਦੇ ਵਿੱਚ ਚੱਲ ਰਹੇ ਨੇ। ਗੁਰੂ ਸਾਹਿਬ ਨੇ ਜਵਾਨੀ ਦੇ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੁਬਾਰਾ ਆਪਣੀ ਬੇਟੀ ਬੀਬੀ ਵੀਰੋ ਜੀ ਦਾ ਵਿਆਹ ਕਰਕੇ ਸਿੱਖਾਂ ਸਮੇਤ ਸੂਰਮਿਆਂ ਸਮੇਤ ਇੱਥੇ ਪਹੁੰਚੇ ਸਨ। ਗੁਰੂ ਸਾਹਿਬ ਜੀ ਉਸ ਵੇਲੇ ਇੱਥੇ ਪੰਦਰਾਂ ਦਿਨ ਦਾ ਜਿਹੜਾ ਸੀ ਉਹਨਾਂ ਦਾ ਉਹਨਾਂ ਦੀ ਸਟੇ ਸੀ, ਉਹ ਰੁਕੇ ਸਨ। ਪੰਦਰਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਨੇ ਆਲੇ ਦੁਆਲੇ ਦੀਆਂ ਸਿੱਖ ਸੰਗਤਾਂ ਨੂੰ ਬੜਾ ਜਾਗਰੂਕ ਕੀਤਾ, ਉਹਨਾਂ ਨੂੰ ਸਮਝਾਇਆ ਸਰਕਾਰਾਂ ਕੀ ਕਰ ਰਹੀਆਂ ਨੇ, ਸਰਕਾਰਾਂ ਦੇ ਨਾਲ ਕਿਹੜੇ ਢੰਗ ਦੇ ਨਾਲ ਨਜਿੱਠਣਾ ਆ, ਕਿਸ ਤਰ੍ਹਾਂ ਅਸੀਂ ਜਿਉਣਾ ਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਵੀ ਇੱਕ ਬਸੰਤ ਦਾ ਜਿਹੜਾ ਮੇਲਾ ਸੀ ਉਹ ਇੱਥੇ ਆਇਆ ਤੇ ਗੁਰੂ ਸਾਹਿਬ ਨੇ ਉਹਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਸਿੱਖ ਸੰਗਤਾਂ ਨੂੰ ਇੱਥੇ ਵੱਡੇ ਇਕੱਠ ਦੇ ਵਿੱਚ ਉਪਦੇਸ਼ ਦੇ ਕੇ ਤੇ ਸਿੱਖੀ ਮਾਰਗ ਦੇ ਉੱਤੇ ਚੱਲਣ ਦਾ ਜਿਹੜਾ ਸੀ ਉਹ ਉਪਦੇਸ਼ ਦਿੱਤਾ, ਜਿਹੜੀ ਸਿੱਖਿਆ ਦਿੱਤੀ ਸੀ।
ਸਾਧ ਕੀ ਮਹਿਮਾ ਵੇਦ ਨਾ ਜਾਣੈ ਨਾ ਜਾਣੈ। ਸਾਧ ਕੀ ਵੇਦ ਨਾ ਜਾਣੈ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਸਾਧ ਕੀ ਮਹਿਮਾ।
ਗੁਰੂ ਕੀ ਵਡਾਲੀ ਨੂੰ ਪਹਿਲਾਂ ਨੱਤਾਂ ਦੀ ਵਡਾਲੀ ਕਿਹਾ ਜਾਂਦਾ ਸੀ ਤੇ ਗੁਰੂ ਸਾਹਿਬ ਦੇ ਉੱਥੇ ਚਰਨ ਪੈਣ ਕਰਕੇ ਉਸ ਨਗਰ ਦਾ ਨਾਮ ਗੁਰੂ ਕੀ ਵਡਾਲੀ ਪੈ ਗਿਆ।
ਜਿਤਾ ਸੁਣੈ ਤੇਤਾ ਵਖਿਆ।
ਗੁਰੂ ਸਾਹਿਬ ਜੀ ਉਸ ਅਸਥਾਨ ਤੇ ਦੋ ਸਾਲ ਪਰਿਵਾਰ ਜਿਹੜਾ ਸੀ ਰਹਿਆ। ਦੋ ਸਾਲਾਂ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਆ ਹਾੜ ਦੀ ਹਾੜ ਦੇ ਮਹੀਨੇ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਉੱਥੇ ਪ੍ਰਕਾਸ਼ ਹੁੰਦਾ ਆ। ਜੋੜ ਮੇਲਾ ਜਿਹੜਾ ਆ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਆ।
ਸਾਧ ਕੀ ਉਪਮਾ ਤਿਹ ਗੁਣ ਤੇ ਦੂਰ।
ਗੁਰੂ ਸਾਹਿਬ ਨੇ ਗੁਰੂ ਕੀ ਵਡਾਲੀ ਦੇ ਵਿੱਚ ਰਹਿੰਦਿਆਂ ਹੋਇਆਂ ਆਸ-ਪਾਸ ਛੇ ਖੂਹ ਜਿਹੜੇ ਸਨ ਲਗਵਾਏ ਤੇ ਜਿਨ੍ਹਾਂ ਦੇ ਵਿੱਚ ਇੱਕੀ ਹਲਟ ਚੱਲਦੇ ਸਨ। ਇਹ ਸਾਰੀ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਹੀ ਗੁਰੂ ਸਾਹਿਬ ਨੇ ਕੀਤਾ ਸੀ ਕਿ ਇਹ ਇਲਾਕਾ ਬੜਾ ਪਛੜਿਆ ਹੋਇਆ ਸੀ ਧਰਮ ਪੱਖੋਂ, ਵਿਹਾਰ ਪੱਖੋਂ, ਰੂਹਾਨੀ ਪੱਖੋਂ, ਆਰਥਿਕ ਪੱਖੋਂ। ਤੇ ਗੁਰੂ ਸਾਹਿਬ ਨੇ ਉਹਨਾਂ ਦਾ ਆਰਥਿਕ ਪੱਧਰ ਚੁੱਕਣ ਵਾਸਤੇ ਇਹ ਜਿਹੜੇ ਛੇ ਖੂਹ ਲਗਵਾਏ ਸਨ। ਪਹਿਲਾ ਖੂਹ ਜਨਮ ਸਥਾਨ ਦੇ ਨਜ਼ਦੀਕ ਹੈ, ਜਿਸ ਦੇ ਵਿੱਚ ਇੱਕ ਹਲਟ ਚੱਲਦਾ ਸੀ। ਦੋ ਹਲਟ ਜਿਹੜੇ ਨੇ ਗੁਰਦੁਆਰਾ ਗੁਰੂ ਕੀ ਵਡਾਲੀ ਦੇ ਚੜ੍ਹਦੇ ਪਾਸੇ ਖੂਹ ਆ, ਮਾਮਾ ਜੀ ਦੇ ਨਾਮ ਤੇ ਲਗਵਾਇਆ ਸੀ, ਮਾਮਾ ਮੋਹਰੀ ਦੇ ਨਾਮ ਤੇ ਖੂਹ ਲਗਵਾਇਆ ਸੀ, ਉਹਦੇ ਵਿੱਚ ਦੋ ਹਲਟ ਚੱਲਦੇ ਸਨ। ਗੁਰੂ ਸਾਹਿਬ ਨੇ ਇੱਕ ਖੂਹ ਗੁਰਦੁਆਰਾ ਮੰਜੀ ਸਾਹਿਬ ਜੋ ਬਣਿਆ ਹੋਇਆ ਆ ਉੱਥੇ ਲਗਵਾਇਆ, ਜਿਹਦੇ ਵਿੱਚ ਤਿੰਨ ਹਲਟ ਚੱਲਦੇ ਸਨ। ਉਹਦੇ ਨਜ਼ਦੀਕ ਹੀ ਗੁਰਦੁਆਰਾ ਦਮਦਮਾ ਸਾਹਿਬ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸੂਰ ਦਾ ਸ਼ਿਕਾਰ ਕੀਤਾ ਆ ਤੇ ਸੂਰ ਦਾ ਆਧਾਰ ਕੀਤਾ ਆ। ਉਸ ਜਗ੍ਹਾ ਦੇ ਜਿਹੜਾ ਖੂਹ ਚੱਲਦਾ ਸੀ ਉਹਦੇ ਵਿੱਚ ਪੰਜ ਹਲਟ ਚੱਲਦੇ ਸਨ। ਗੁਰਦੁਆਰਾ ਛੇਹਰਟਾ ਸਾਹਿਬ ਤੋਂ ਲਹਿੰਦੇ ਪਾਸੇ ਇੱਕ ਖੂਹ ਆ ਗੁਰੂ ਸਾਹਿਬ ਨੇ ਲਗਵਾਇਆ, ਜਿਹਨੂੰ ਚਾਰ ਹਰਟਾ ਕਹਿੰਦੇ, ਉਹਦੇ ਵਿੱਚ ਚਾਰ ਹਲਟਾਂ ਚੱਲਦੀਆਂ ਸਨ। ਤੇ ਇਸ ਅਸਥਾਨ ਤੇ ਜਿਹੜਾ ਖੂਹ ਲਗਵਾਇਆ ਗੁਰੂ ਸਾਹਿਬ ਨੇ ਉਹਦੇ ਵਿੱਚ ਛੇ ਹਲਟ ਚੱਲਦੇ ਸਨ। ਇਹ ਸਾਰੇ ਕੁੱਲ ਟੋਟਲ ਇੱਕੀ ਹਲਟ ਜਿਹੜੇ ਨੇ ਇਸ ਇਲਾਕੇ ਦੇ ਵਿੱਚ ਜਿਹੜੇ ਖੂਹ ਲਗਵਾਏ ਗੁਰੂ ਸਾਹਿਬ ਨੇ ਉਹ ਇਹਦੇ ਵਿੱਚ ਚੱਲ ਰਹੇ ਨੇ। ਗੁਰੂ ਸਾਹਿਬ ਨੇ ਜਵਾਨੀ ਦੇ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੁਬਾਰਾ ਆਪਣੀ ਬੇਟੀ ਬੀਬੀ ਵੀਰੋ ਜੀ ਦਾ ਵਿਆਹ ਕਰਕੇ ਸਿੱਖਾਂ ਸਮੇਤ ਸੂਰਮਿਆਂ ਸਮੇਤ ਇੱਥੇ ਪਹੁੰਚੇ ਸਨ। ਗੁਰੂ ਸਾਹਿਬ ਜੀ ਉਸ ਵੇਲੇ ਇੱਥੇ ਪੰਦਰਾਂ ਦਿਨ ਦਾ ਜਿਹੜਾ ਸੀ ਉਹਨਾਂ ਦਾ ਉਹਨਾਂ ਦੀ ਸਟੇ ਸੀ, ਉਹ ਰੁਕੇ ਸਨ। ਪੰਦਰਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਨੇ ਆਲੇ ਦੁਆਲੇ ਦੀਆਂ ਸਿੱਖ ਸੰਗਤਾਂ ਨੂੰ ਬੜਾ ਜਾਗਰੂਕ ਕੀਤਾ, ਉਹਨਾਂ ਨੂੰ ਸਮਝਾਇਆ ਸਰਕਾਰਾਂ ਕੀ ਕਰ ਰਹੀਆਂ ਨੇ, ਸਰਕਾਰਾਂ ਦੇ ਨਾਲ ਕਿਹੜੇ ਢੰਗ ਦੇ ਨਾਲ ਨਜਿੱਠਣਾ ਆ, ਕਿਸ ਤਰ੍ਹਾਂ ਅਸੀਂ ਜਿਉਣਾ ਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਵੀ ਇੱਕ ਬਸੰਤ ਦਾ ਜਿਹੜਾ ਮੇਲਾ ਸੀ ਉਹ ਇੱਥੇ ਆਇਆ ਤੇ ਗੁਰੂ ਸਾਹਿਬ ਨੇ ਉਹਨੂੰ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਸਿੱਖ ਸੰਗਤਾਂ ਨੂੰ ਇੱਥੇ ਵੱਡੇ ਇਕੱਠ ਦੇ ਵਿੱਚ ਉਪਦੇਸ਼ ਦੇ ਕੇ ਤੇ ਸਿੱਖੀ ਮਾਰਗ ਦੇ ਉੱਤੇ ਚੱਲਣ ਦਾ ਜਿਹੜਾ ਸੀ ਉਹ ਉਪਦੇਸ਼ ਦਿੱਤਾ, ਜਿਹੜੀ ਸਿੱਖਿਆ ਦਿੱਤੀ ਸੀ।
ਸਾਧ ਕੀ ਮਹਿਮਾ ਵੇਦ ਨਾ ਜਾਣੈ ਨਾ ਜਾਣੈ ਸਾਧ ਕੀ ਮਹਿਮਾ, ਵੇਦ ਨਾ ਜਾਣੈ ਸਾਧ ਕੀ ਮਹਿਮਾ, ਵੇਦ ਨਾ ਜਾਣੈ ਸਾਧ ਕੀ ਮਹਿਮਾ।
ਗੁਰੂ ਕੀ ਵਡਾਲੀ ਨੂੰ ਪਹਿਲਾਂ ਨੱਤਾਂ ਦੀ ਵਡਾਲੀ ਕਿਹਾ ਜਾਂਦਾ ਸੀ ਤੇ ਗੁਰੂ ਸਾਹਿਬ ਦੇ ਉੱਥੇ ਚਰਨ ਪੈਣ ਕਰਕੇ ਉਸ ਨਗਰ ਦਾ ਨਾਮ ਗੁਰੂ ਕੀ ਵਡਾਲੀ ਪੈ ਗਿਆ।
ਜੇਤਾ ਸੁਣੈ ਤੇਤਾ ਵਖਿਆ।
ਗੁਰੂ ਸਾਹਿਬ ਜੀ ਉਸ ਅਸਥਾਨ ਤੇ ਦੋ ਸਾਲ ਪਰਿਵਾਰ ਜਿਹੜਾ ਸੀ ਰਹਿਆ। ਦੋ ਸਾਲਾਂ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਆ ਹਾੜ ਦੀ ਹਾੜ ਦੇ ਮਹੀਨੇ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਉੱਥੇ ਪ੍ਰਕਾਸ਼ ਹੁੰਦਾ ਆ। ਜੋੜ ਮੇਲਾ ਜਿਹੜਾ ਆ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਆ।
ਸਾਧ ਕੀ ਉਪਮਾ ਤਿਹ ਗੁਣ ਤੇ ਦੂਰ।
ਗੁਰੂ ਸਾਹਿਬ ਨੇ ਗੁਰੂ ਕੀ ਵਡਾਲੀ ਦੇ ਵਿੱਚ ਰਹਿੰਦਿਆਂ ਹੋਇਆਂ ਆਸ-ਪਾਸ ਛੇ ਖੂਹ ਜਿਹੜੇ ਸਨ ਲਗਵਾਏ ਤੇ ਜਿਨ੍ਹਾਂ ਦੇ ਵਿੱਚ ਇੱਕੀ ਹਲਟ ਚੱਲਦੇ ਸਨ। ਇਹ ਸਾਰੀ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਹੀ ਗੁਰੂ ਸਾਹਿਬ ਨੇ ਕੀਤਾ ਸੀ ਕਿ ਇਹ ਇਲਾਕਾ ਬੜਾ ਪਛੜਿਆ ਹੋਇਆ ਸੀ ਧਰਮ ਪੱਖੋਂ, ਵਿਹਾਰ ਪੱਖੋਂ, ਰੂਹਾਨੀ ਪੱਖੋਂ, ਆਰਥਿਕ ਪੱਖੋਂ। ਤੇ ਗੁਰੂ ਸਾਹਿਬ ਨੇ ਉਹਨਾਂ ਦਾ ਆਰਥਿਕ ਪੱਧਰ ਚੁੱਕਣ ਵਾਸਤੇ ਇਹ ਜਿਹੜੇ ਛੇ ਖੂਹ ਲਗਵਾਏ ਸਨ। ਪਹਿਲਾ ਖੂਹ ਜਨਮ ਸਥਾਨ ਦੇ ਨਜ਼ਦੀਕ ਹੈ, ਜਿਸ ਦੇ ਵਿੱਚ ਇੱਕ ਹਲਟ ਚੱਲਦਾ ਸੀ। ਦੋ ਹਲਟ ਜਿਹੜੇ ਨੇ ਗੁਰਦੁਆਰਾ ਗੁਰੂ ਕੀ ਵਡਾਲੀ ਦੇ ਚੜ੍ਹਦੇ ਪਾਸੇ ਖੂਹ ਆ, ਮਾਮਾ ਜੀ ਦੇ ਨਾਮ ਤੇ ਲਗਵਾਇਆ ਸੀ, ਮਾਮਾ ਮੋਹਰੀ ਦੇ ਨਾਮ ਤੇ ਖੂਹ ਲਗਵਾਇਆ ਸੀ, ਉਹਦੇ ਵਿੱਚ ਦੋ ਹਲਟ ਚੱਲਦੇ ਸਨ। ਗੁਰੂ ਸਾਹਿਬ ਨੇ ਇੱਕ ਖੂਹ ਗੁਰਦੁਆਰਾ ਮੰਜੀ ਸਾਹਿਬ ਜੋ ਬਣਿਆ ਹੋਇਆ ਆ ਉੱਥੇ ਲਗਵਾਇਆ, ਜਿਹਦੇ ਵਿੱਚ ਤਿੰਨ ਹਲਟ ਚੱਲਦੇ ਸਨ। ਉਹਦੇ ਨਜ਼ਦੀਕ ਹੀ ਗੁਰਦੁਆਰਾ ਦਮਦਮਾ ਸਾਹਿਬ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸੂਰ ਦਾ ਸ਼ਿਕਾਰ ਕੀਤਾ ਆ ਤੇ ਸੂਰ ਦਾ ਆਧਾਰ ਕੀਤਾ ਆ। ਉਸ ਜਗ੍ਹਾ ਦੇ ਜਿਹੜਾ ਖੂਹ ਚੱਲਦਾ ਸੀ ਉਹਦੇ ਵਿੱਚ ਪੰਜ ਹਲਟ ਚੱਲਦੇ ਸਨ। ਗੁਰਦੁਆਰਾ ਛੇਹਰਟਾ ਸਾਹਿਬ ਤੋਂ ਲਹਿੰਦੇ ਪਾਸੇ ਇੱਕ ਖੂਹ ਆ ਗੁਰੂ ਸਾਹਿਬ ਨੇ ਲਗਵਾਇਆ, ਜਿਹਨੂੰ ਚਾਰ ਹਰਟਾ ਕਹਿੰਦੇ, ਉਹਦੇ ਵਿੱਚ ਚਾਰ ਹਰਟਾਂ ਚੱਲਦੀਆਂ ਸਨ। ਤੇ ਇਸ ਅਸਥਾਨ ਤੇ ਜਿਹੜਾ ਖੂਹ ਲਗਵਾਇਆ ਗੁਰੂ ਸਾਹਿਬ ਨੇ ਉਹਦੇ ਵਿੱਚ ਛੇ ਹਲਟ ਚੱਲਦੇ ਸਨ। ਇਹ ਸਾਰੇ ਕੁੱਲ ਟੋਟਲ ਇੱਕੀ ਹਲਟ ਜਿਹੜੇ ਨੇ ਇਸ ਇਲਾਕੇ ਦੇ ਵਿੱਚ ਜਿਹੜੇ ਖੂਹ ਲਗਵਾਏ ਗੁਰੂ ਸਾਹਿਬ ਨੇ ਉਹ ਇਹਦੇ ਵਿੱਚ ਚੱਲ ਰਹੇ ਨੇ। ਗੁਰੂ ਸਾਹਿਬ ਨੇ ਜਵਾਨੀ ਦੇ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੁਬਾਰਾ ਆਪਣੀ ਬੇਟੀ ਬੀਬੀ ਵੀਰੋ ਜੀ ਦਾ ਵਿਆਹ ਕਰਕੇ ਸਿੱਖਾਂ ਸਮੇਤ ਸੂਰਮਿਆਂ ਸਮੇਤ ਇੱਥੇ ਪਹੁੰਚੇ ਸਨ। ਗੁਰੂ ਸਾਹਿਬ ਜੀ ਉਸ ਵੇਲੇ ਇੱਥੇ ਪੰਦਰਾਂ ਦਿਨ ਦਾ ਜਿਹੜਾ ਸੀ ਉਹਨਾਂ ਦਾ ਉਹਨਾਂ ਦੀ ਸਟੇ ਸੀ, ਉਹ ਰੁਕੇ ਸਨ। ਪੰਦਰਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਨੇ ਆਲੇ ਦੁਆਲੇ ਦੀਆਂ ਸਿੱਖ ਸੰਗਤਾਂ ਨੂੰ ਬੜਾ ਜਾਗਰੂਕ ਕੀਤਾ, ਉਹਨਾਂ ਨੂੰ ਸਮਝਾਇਆ ਸਰਕਾਰਾਂ ਕੀ ਕਰ ਰਹੀਆਂ ਨੇ, ਸਰਕਾਰਾਂ ਦੇ ਨਾਲ ਕਿਹੜੇ ਢੰਗ ਦੇ ਨਾਲ ਨਜਿੱਠਣਾ ਆ, ਕਿਸ ਤਰ੍ਹਾਂ ਅਸੀਂ ਜਿਉਣਾ ਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਵੀ ਇੱਕ ਬਸੰਤ ਦਾ ਜਿਹੜਾ ਮੇਲਾ ਸੀ ਉਹ ਇੱਥੇ ਆਇਆ ਤੇ ਗੁਰੂ ਸਾਹਿਬ ਨੇ ਉਹਨੂੰ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਸਿੱਖ ਸੰਗਤਾਂ ਨੂੰ ਇੱਥੇ ਵੱਡੇ ਇਕੱਠ ਦੇ ਵਿੱਚ ਉਪਦੇਸ਼ ਦੇ ਕੇ ਤੇ ਸਿੱਖੀ ਮਾਰਗ ਦੇ ਉੱਤੇ ਚੱਲਣ ਦਾ ਜਿਹੜਾ ਸੀ ਉਹ ਉਪਦੇਸ਼ ਦਿੱਤਾ, ਜਿਹੜੀ ਸਿੱਖਿਆ ਦਿੱਤੀ ਸੀ।
ਸਾਧ ਕੀ ਮਹਿਮਾ ਵੇਦ ਨਾ ਜਾਣੈ ਨਾ ਜਾਣੈ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਸਾਧ ਕੀ ਮਹਿਮਾ।
ਗੁਰੂ ਕੀ ਵਡਾਲੀ ਨੂੰ ਪਹਿਲਾਂ ਨੱਤਾਂ ਦੀ ਵਡਾਲੀ ਕਿਹਾ ਜਾਂਦਾ ਸੀ ਤੇ ਗੁਰੂ ਸਾਹਿਬ ਦੇ ਉੱਥੇ ਚਰਨ ਪੈਣ ਕਰਕੇ ਉਸ ਨਗਰ ਦਾ ਨਾਮ ਗੁਰੂ ਕੀ ਵਡਾਲੀ ਪੈ ਗਿਆ।
ਜੇਤਾ ਸੁਣੈ ਤੇਤਾ ਵਖਿਆ।
ਗੁਰੂ ਸਾਹਿਬ ਜੀ ਉਸ ਅਸਥਾਨ ਤੇ ਦੋ ਸਾਲ ਪਰਿਵਾਰ ਜਿਹੜਾ ਸੀ ਰਹਿਆ। ਦੋ ਸਾਲਾਂ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਆ ਹਾੜ ਦੀ ਹਾੜ ਦੇ ਮਹੀਨੇ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਉੱਥੇ ਪ੍ਰਕਾਸ਼ ਹੁੰਦਾ ਆ। ਜੋੜ ਮੇਲਾ ਜਿਹੜਾ ਆ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਆ।
ਸਾਧ ਕੀ ਉਪਮਾ ਤਿਹ ਗੁਣ ਤੇ ਦੂਰ।
ਗੁਰੂ ਸਾਹਿਬ ਨੇ ਗੁਰੂ ਕੀ ਵਡਾਲੀ ਦੇ ਵਿੱਚ ਰਹਿੰਦਿਆਂ ਹੋਇਆਂ ਆਸ-ਪਾਸ ਛੇ ਖੂਹ ਜਿਹੜੇ ਸਨ ਲਗਵਾਏ ਤੇ ਜਿਨ੍ਹਾਂ ਦੇ ਵਿੱਚ ਇੱਕੀ ਹਲਟ ਚੱਲਦੇ ਸਨ। ਇਹ ਸਾਰੀ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਹੀ ਗੁਰੂ ਸਾਹਿਬ ਨੇ ਕੀਤਾ ਸੀ ਕਿ ਇਹ ਇਲਾਕਾ ਬੜਾ ਪਛੜਿਆ ਹੋਇਆ ਸੀ ਧਰਮ ਪੱਖੋਂ, ਵਿਹਾਰ ਪੱਖੋਂ, ਰੂਹਾਨੀ ਪੱਖੋਂ, ਆਰਥਿਕ ਪੱਖੋਂ। ਤੇ ਗੁਰੂ ਸਾਹਿਬ ਨੇ ਉਹਨਾਂ ਦਾ ਆਰਥਿਕ ਪੱਧਰ ਚੁੱਕਣ ਵਾਸਤੇ ਇਹ ਜਿਹੜੇ ਛੇ ਖੂਹ ਲਗਵਾਏ ਸਨ। ਪਹਿਲਾ ਖੂਹ ਜਨਮ ਸਥਾਨ ਦੇ ਨਜ਼ਦੀਕ ਹੈ, ਜਿਸ ਦੇ ਵਿੱਚ ਇੱਕ ਹਲਟ ਚੱਲਦਾ ਸੀ। ਦੋ ਹਲਟ ਜਿਹੜੇ ਨੇ ਗੁਰਦੁਆਰਾ ਗੁਰੂ ਕੀ ਵਡਾਲੀ ਦੇ ਚੜ੍ਹਦੇ ਪਾਸੇ ਖੂਹ ਆ, ਮਾਮਾ ਜੀ ਦੇ ਨਾਮ ਤੇ ਲਗਵਾਇਆ ਸੀ, ਮਾਮਾ ਮੋਹਰੀ ਦੇ ਨਾਮ ਤੇ ਖੂਹ ਲਗਵਾਇਆ ਸੀ, ਉਹਦੇ ਵਿੱਚ ਦੋ ਹਲਟ ਚੱਲਦੇ ਸਨ। ਗੁਰੂ ਸਾਹਿਬ ਨੇ ਇੱਕ ਖੂਹ ਗੁਰਦੁਆਰਾ ਮੰਜੀ ਸਾਹਿਬ ਜੋ ਬਣਿਆ ਹੋਇਆ ਆ ਉੱਥੇ ਲਗਵਾਇਆ, ਜਿਹਦੇ ਵਿੱਚ ਤਿੰਨ ਹਲਟ ਚੱਲਦੇ ਸਨ। ਉਹਦੇ ਨਜ਼ਦੀਕ ਹੀ ਗੁਰਦੁਆਰਾ ਦਮਦਮਾ ਸਾਹਿਬ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸੂਰ ਦਾ ਸ਼ਿਕਾਰ ਕੀਤਾ ਆ ਤੇ ਸੂਰ ਦਾ ਆਧਾਰ ਕੀਤਾ ਆ। ਉਸ ਜਗ੍ਹਾ ਦੇ ਜਿਹੜਾ ਖੂਹ ਚੱਲਦਾ ਸੀ ਉਹਦੇ ਵਿੱਚ ਪੰਜ ਹਲਟ ਚੱਲਦੇ ਸਨ। ਗੁਰਦੁਆਰਾ ਛੇਹਰਟਾ ਸਾਹਿਬ ਤੋਂ ਲਹਿੰਦੇ ਪਾਸੇ ਇੱਕ ਖੂਹ ਆ ਗੁਰੂ ਸਾਹਿਬ ਨੇ ਲਗਵਾਇਆ, ਜਿਹਨੂੰ ਚਾਰ ਹਰਟਾਂ ਕਹਿੰਦੇ, ਉਹਦੇ ਵਿੱਚ ਚਾਰ ਹਲਟਾਂ ਚੱਲਦੀਆਂ ਸਨ। ਤੇ ਇਸ ਅਸਥਾਨ ਤੇ ਜਿਹੜਾ ਖੂਹ ਲਗਵਾਇਆ ਗੁਰੂ ਸਾਹਿਬ ਨੇ ਉਹਦੇ ਵਿੱਚ ਛੇ ਹਲਟ ਚੱਲਦੇ ਸਨ। ਇਹ ਸਾਰੇ ਕੁੱਲ ਟੋਟਲ ਇੱਕੀ ਹਲਟ ਜਿਹੜੇ ਨੇ ਇਸ ਇਲਾਕੇ ਦੇ ਵਿੱਚ ਜਿਹੜੇ ਖੂਹ ਲਗਵਾਏ ਗੁਰੂ ਸਾਹਿਬ ਨੇ ਉਹ ਇਹਦੇ ਵਿੱਚ ਚੱਲ ਰਹੇ ਨੇ। ਗੁਰੂ ਸਾਹਿਬ ਨੇ ਜਵਾਨੀ ਦੇ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੁਬਾਰਾ ਆਪਣੀ ਬੇਟੀ ਬੀਬੀ ਵੀਰੋ ਜੀ ਦਾ ਵਿਆਹ ਕਰਕੇ ਸਿੱਖਾਂ ਸਮੇਤ ਸੂਰਮਿਆਂ ਸਮੇਤ ਇੱਥੇ ਪਹੁੰਚੇ ਸਨ। ਗੁਰੂ ਸਾਹਿਬ ਜੀ ਉਸ ਵੇਲੇ ਇੱਥੇ ਪੰਦਰਾਂ ਦਿਨ ਦਾ ਜਿਹੜਾ ਸੀ ਉਹਨਾਂ ਦਾ ਉਹਨਾਂ ਦੀ ਸਟੇ ਸੀ, ਉਹ ਰੁਕੇ ਸਨ। ਪੰਦਰਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਨੇ ਆਲੇ ਦੁਆਲੇ ਦੀਆਂ ਸਿੱਖ ਸੰਗਤਾਂ ਨੂੰ ਬੜਾ ਜਾਗਰੂਕ ਕੀਤਾ, ਉਹਨਾਂ ਨੂੰ ਸਮਝਾਇਆ ਸਰਕਾਰਾਂ ਕੀ ਕਰ ਰਹੀਆਂ ਨੇ, ਸਰਕਾਰਾਂ ਦੇ ਨਾਲ ਕਿਹੜੇ ਢੰਗ ਦੇ ਨਾਲ ਨਜਿੱਠਣਾ ਆ, ਕਿਸ ਤਰ੍ਹਾਂ ਅਸੀਂ ਜਿਉਣਾ ਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਵੀ ਇੱਕ ਬਸੰਤ ਦਾ ਜਿਹੜਾ ਮੇਲਾ ਸੀ ਉਹ ਇੱਥੇ ਆਇਆ ਤੇ ਗੁਰੂ ਸਾਹਿਬ ਨੇ ਉਹਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਸਿੱਖ ਸੰਗਤਾਂ ਨੂੰ ਇੱਥੇ ਵੱਡੇ ਇਕੱਠ ਦੇ ਵਿੱਚ ਉਪਦੇਸ਼ ਦੇ ਕੇ ਤੇ ਸਿੱਖੀ ਮਾਰਗ ਦੇ ਉੱਤੇ ਚੱਲਣ ਦਾ ਜਿਹੜਾ ਸੀ ਉਹ ਉਪਦੇਸ਼ ਦਿੱਤਾ, ਜਿਹੜੀ ਸਿੱਖਿਆ ਦਿੱਤੀ ਸੀ।
ਸਾਧ ਕੀ ਮਹਿਮਾ ਵੇਦ ਨਾ ਜਾਣੈ ਨਾ ਜਾਣੈ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਸਾਧ ਕੀ ਮਹਿਮਾ।
ਗੁਰੂ ਕੀ ਵਡਾਲੀ ਨੂੰ ਪਹਿਲਾਂ ਨੱਤਾਂ ਦੀ ਵਡਾਲੀ ਕਿਹਾ ਜਾਂਦਾ ਸੀ ਤੇ ਗੁਰੂ ਸਾਹਿਬ ਦੇ ਉੱਥੇ ਚਰਨ ਪੈਣ ਕਰਕੇ ਉਸ ਨਗਰ ਦਾ ਨਾਮ ਗੁਰੂ ਕੀ ਵਡਾਲੀ ਪੈ ਗਿਆ।
ਜਿਤਾ ਸੁਣੈ ਤਿਤਾ ਵਡਿਆ।
ਗੁਰੂ ਸਾਹਿਬ ਜੀ ਉਸ ਅਸਥਾਨ ਤੇ ਦੋ ਸਾਲ ਪਰਿਵਾਰ ਜਿਹੜਾ ਸੀ ਰਹਿਆ। ਦੋ ਸਾਲਾਂ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਆ ਹਾੜ ਦੀ ਹਾੜ ਦੇ ਮਹੀਨੇ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਉੱਥੇ ਪ੍ਰਕਾਸ਼ ਹੁੰਦਾ ਆ। ਜੋੜ ਮੇਲਾ ਜਿਹੜਾ ਆ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਆ।
ਸਾਧ ਕੀ ਉਪਮਾ ਤਿਹ ਗੁਣ ਤੇ ਦੂਰ।
ਗੁਰੂ ਸਾਹਿਬ ਨੇ ਗੁਰੂ ਕੀ ਵਡਾਲੀ ਦੇ ਵਿੱਚ ਰਹਿੰਦਿਆਂ ਹੋਇਆਂ ਆਸ-ਪਾਸ ਛੇ ਖੂਹ ਜਿਹੜੇ ਸਨ ਲਗਵਾਏ ਤੇ ਜਿਨ੍ਹਾਂ ਦੇ ਵਿੱਚ ਇੱਕੀ ਹਲਟ ਚੱਲਦੇ ਸਨ। ਇਹ ਸਾਰੀ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਹੀ ਗੁਰੂ ਸਾਹਿਬ ਨੇ ਕੀਤਾ ਸੀ ਕਿ ਇਹ ਇਲਾਕਾ ਬੜਾ ਪਛੜਿਆ ਹੋਇਆ ਸੀ ਧਰਮ ਪੱਖੋਂ, ਵਿਹਾਰ ਪੱਖੋਂ, ਰੂਹਾਨੀ ਪੱਖੋਂ, ਆਰਥਿਕ ਪੱਖੋਂ। ਤੇ ਗੁਰੂ ਸਾਹਿਬ ਨੇ ਉਹਨਾਂ ਦਾ ਆਰਥਿਕ ਪੱਧਰ ਚੁੱਕਣ ਵਾਸਤੇ ਇਹ ਜਿਹੜੇ ਛੇ ਖੂਹ ਲਗਵਾਏ ਸਨ। ਪਹਿਲਾ ਖੂਹ ਜਨਮ ਸਥਾਨ ਦੇ ਨਜ਼ਦੀਕ ਹੈ, ਜਿਸ ਦੇ ਵਿੱਚ ਇੱਕ ਹਲਟ ਚੱਲਦਾ ਸੀ। ਦੋ ਹਲਟ ਜਿਹੜੇ ਨੇ ਗੁਰਦੁਆਰਾ ਗੁਰੂ ਕੀ ਵਡਾਲੀ ਦੇ ਚੜ੍ਹਦੇ ਪਾਸੇ ਖੂਹ ਆ, ਮਾਮਾ ਜੀ ਦੇ ਨਾਮ ਤੇ ਲਗਵਾਇਆ ਸੀ, ਮਾਮਾ ਮੋਹਰੀ ਦੇ ਨਾਮ ਤੇ ਖੂਹ ਲਗਵਾਇਆ ਸੀ, ਉਹਦੇ ਵਿੱਚ ਦੋ ਹਲਟ ਚੱਲਦੇ ਸਨ। ਗੁਰੂ ਸਾਹਿਬ ਨੇ ਇੱਕ ਖੂਹ ਗੁਰਦੁਆਰਾ ਮੰਜੀ ਸਾਹਿਬ ਜੋ ਬਣਿਆ ਹੋਇਆ ਆ ਉੱਥੇ ਲਗਵਾਇਆ, ਜਿਹਦੇ ਵਿੱਚ ਤਿੰਨ ਹਲਟ ਚੱਲਦੇ ਸਨ। ਉਹਦੇ ਨਜ਼ਦੀਕ ਹੀ ਗੁਰਦੁਆਰਾ ਦਮਦਮਾ ਸਾਹਿਬ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸੂਰ ਦਾ ਸ਼ਿਕਾਰ ਕੀਤਾ ਆ ਤੇ ਸੂਰ ਦਾ ਆਧਾਰ ਕੀਤਾ ਆ। ਉਸ ਜਗ੍ਹਾ ਦੇ ਜਿਹੜਾ ਖੂਹ ਚੱਲਦਾ ਸੀ ਉਹਦੇ ਵਿੱਚ ਪੰਜ ਹਲਟ ਚੱਲਦੇ ਸਨ। ਗੁਰਦੁਆਰਾ ਛੇਹਰਟਾ ਸਾਹਿਬ ਤੋਂ ਲਹਿੰਦੇ ਪਾਸੇ ਇੱਕ ਖੂਹ ਆ ਗੁਰੂ ਸਾਹਿਬ ਨੇ ਲਗਵਾਇਆ, ਜਿਹਨੂੰ ਚਾਰ ਹਲਟਾਂ ਕਹਿੰਦੇ, ਉਹਦੇ ਵਿੱਚ ਚਾਰ ਹਲਟਾਂ ਚੱਲਦੀਆਂ ਸਨ। ਤੇ ਇਸ ਅਸਥਾਨ ਤੇ ਜਿਹੜਾ ਖੂਹ ਲਗਵਾਇਆ ਗੁਰੂ ਸਾਹਿਬ ਨੇ ਉਹਦੇ ਵਿੱਚ ਛੇ ਹਲਟ ਚੱਲਦੇ ਸਨ। ਇਹ ਸਾਰੇ ਕੁੱਲ ਟੋਟਲ ਇੱਕੀ ਹਲਟ ਜਿਹੜੇ ਨੇ ਇਸ ਇਲਾਕੇ ਦੇ ਵਿੱਚ ਜਿਹੜੇ ਖੂਹ ਲਗਵਾਏ ਗੁਰੂ ਸਾਹਿਬ ਨੇ ਉਹ ਇਹਦੇ ਵਿੱਚ ਚੱਲ ਰਹੇ ਨੇ। ਗੁਰੂ ਸਾਹਿਬ ਨੇ ਜਵਾਨੀ ਦੇ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੁਬਾਰਾ ਆਪਣੀ ਬੇਟੀ ਬੀਬੀ ਵੀਰੋ ਜੀ ਦਾ ਵਿਆਹ ਕਰਕੇ ਸਿੱਖਾਂ ਸਮੇਤ ਸੂਰਮਿਆਂ ਸਮੇਤ ਇੱਥੇ ਪਹੁੰਚੇ ਸਨ।
ਗੁਰੂ ਸਾਹਿਬ ਜੀ ਉਸ ਵੇਲੇ ਇੱਥੇ ਪੰਦਰਾਂ ਦਿਨ ਦਾ ਜਿਹੜਾ ਸੀ ਉਹਨਾਂ ਦਾ ਉਹਨਾਂ ਦੀ ਸਟੇ ਸੀ, ਉਹ ਰੁਕੇ ਸਨ। ਪੰਦਰਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਨੇ ਆਲੇ ਦੁਆਲੇ ਦੀਆਂ ਸਿੱਖ ਸੰਗਤਾਂ ਨੂੰ ਬੜਾ ਜਾਗਰੂਕ ਕੀਤਾ, ਉਹਨਾਂ ਨੂੰ ਸਮਝਾਇਆ ਸਰਕਾਰਾਂ ਕੀ ਕਰ ਰਹੀਆਂ ਨੇ, ਸਰਕਾਰਾਂ ਦੇ ਨਾਲ ਕਿਹੜੇ ਢੰਗ ਦੇ ਨਾਲ ਨਜਿੱਠਣਾ ਆ, ਕਿਸ ਤਰ੍ਹਾਂ ਅਸੀਂ ਜਿਉਣਾ ਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਵੀ ਇੱਕ ਬਸੰਤ ਦਾ ਜਿਹੜਾ ਮੇਲਾ ਸੀ ਉਹ ਇੱਥੇ ਆਇਆ ਤੇ ਗੁਰੂ ਸਾਹਿਬ ਨੇ ਉਹਨੂੰ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਸਿੱਖ ਸੰਗਤਾਂ ਨੂੰ ਇੱਥੇ ਵੱਡੇ ਇਕੱਠ ਦੇ ਵਿੱਚ ਉਪਦੇਸ਼ ਦੇ ਕੇ ਤੇ ਸਿੱਖੀ ਮਾਰਗ ਦੇ ਉੱਤੇ ਚੱਲਣ ਦਾ ਜਿਹੜਾ ਸੀ ਉਹ ਉਪਦੇਸ਼ ਦਿੱਤਾ, ਜਿਹੜੀ ਸਿੱਖਿਆ ਦਿੱਤੀ ਸੀ।
ਸਾਧ ਕੀ ਮਹਿਮਾ ਵੇਦ ਨਾ ਜਾਣੈ ਨਾ ਜਾਣੈ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਸਾਧ ਕੀ ਮਹਿਮਾ।
ਗੁਰੂ ਕੀ ਵਡਾਲੀ ਨੂੰ ਪਹਿਲਾਂ ਨੱਤਾਂ ਦੀ ਵਡਾਲੀ ਕਿਹਾ ਜਾਂਦਾ ਸੀ ਤੇ ਗੁਰੂ ਸਾਹਿਬ ਦੇ ਉੱਥੇ ਚਰਨ ਪੈਣ ਕਰਕੇ ਉਸ ਨਗਰ ਦਾ ਨਾਮ ਗੁਰੂ ਕੀ ਵਡਾਲੀ ਪੈ ਗਿਆ।
ਜਿਤਾ ਸੁਣੈ ਤੇਤਾ ਵਖਿਆ।
ਗੁਰੂ ਸਾਹਿਬ ਜੀ ਉਸ ਅਸਥਾਨ ਤੇ ਦੋ ਸਾਲ ਪਰਿਵਾਰ ਜਿਹੜਾ ਸੀ ਰਹਿਆ। ਦੋ ਸਾਲਾਂ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਆ ਹਾੜ ਦੀ ਹਾੜ ਦੇ ਮਹੀਨੇ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਉੱਥੇ ਪ੍ਰਕਾਸ਼ ਹੁੰਦਾ ਆ। ਜੋੜ ਮੇਲਾ ਜਿਹੜਾ ਆ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਆ।
ਸਾਧ ਕੀ ਉਪਮਾ ਤਿਹ ਗੁਣ ਤੇ ਦੂਰ।
ਗੁਰੂ ਸਾਹਿਬ ਨੇ ਗੁਰੂ ਕੀ ਵਡਾਲੀ ਦੇ ਵਿੱਚ ਰਹਿੰਦਿਆਂ ਹੋਇਆਂ ਆਸ-ਪਾਸ ਛੇ ਖੂਹ ਜਿਹੜੇ ਸਨ ਲਗਵਾਏ ਤੇ ਜਿਨ੍ਹਾਂ ਦੇ ਵਿੱਚ ਇੱਕੀ ਹਲਟ ਚੱਲਦੇ ਸਨ। ਇਹ ਸਾਰੀ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਹੀ ਗੁਰੂ ਸਾਹਿਬ ਨੇ ਕੀਤਾ ਸੀ ਕਿ ਇਹ ਇਲਾਕਾ ਬੜਾ ਪਛੜਿਆ ਹੋਇਆ ਸੀ ਧਰਮ ਪੱਖੋਂ, ਵਿਹਾਰ ਪੱਖੋਂ, ਰੂਹਾਨੀ ਪੱਖੋਂ, ਆਰਥਿਕ ਪੱਖੋਂ। ਤੇ ਗੁਰੂ ਸਾਹਿਬ ਨੇ ਉਹਨਾਂ ਦਾ ਆਰਥਿਕ ਪੱਧਰ ਚੁੱਕਣ ਵਾਸਤੇ ਇਹ ਜਿਹੜੇ ਛੇ ਖੂਹ ਲਗਵਾਏ ਸਨ। ਪਹਿਲਾ ਖੂਹ ਜਨਮ ਸਥਾਨ ਦੇ ਨਜ਼ਦੀਕ ਹੈ, ਜਿਸ ਦੇ ਵਿੱਚ ਇੱਕ ਹਲਟ ਚੱਲਦਾ ਸੀ। ਦੋ ਹਲਟ ਜਿਹੜੇ ਨੇ ਗੁਰਦੁਆਰਾ ਗੁਰੂ ਕੀ ਵਡਾਲੀ ਦੇ ਚੜ੍ਹਦੇ ਪਾਸੇ ਖੂਹ ਆ, ਮਾਮਾ ਜੀ ਦੇ ਨਾਮ ਤੇ ਲਗਵਾਇਆ ਸੀ, ਮਾਮਾ ਮੋਹਰੀ ਦੇ ਨਾਮ ਤੇ ਖੂਹ ਲਗਵਾਇਆ ਸੀ, ਉਹਦੇ ਵਿੱਚ ਦੋ ਹਲਟ ਚੱਲਦੇ ਸਨ। ਗੁਰੂ ਸਾਹਿਬ ਨੇ ਇੱਕ ਖੂਹ ਗੁਰਦੁਆਰਾ ਮੰਜੀ ਸਾਹਿਬ ਜੋ ਬਣਿਆ ਹੋਇਆ ਆ ਉੱਥੇ ਲਗਵਾਇਆ, ਜਿਹਦੇ ਵਿੱਚ ਤਿੰਨ ਹਲਟ ਚੱਲਦੇ ਸਨ। ਉਹਦੇ ਨਜ਼ਦੀਕ ਹੀ ਗੁਰਦੁਆਰਾ ਦਮਦਮਾ ਸਾਹਿਬ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸੂਰ ਦਾ ਸ਼ਿਕਾਰ ਕੀਤਾ ਆ ਤੇ ਸੂਰ ਦਾ ਆਧਾਰ ਕੀਤਾ ਆ। ਉਸ ਜਗ੍ਹਾ ਦੇ ਜਿਹੜਾ ਖੂਹ ਚੱਲਦਾ ਸੀ ਉਹਦੇ ਵਿੱਚ ਪੰਜ ਹਲਟ ਚੱਲਦੇ ਸਨ। ਗੁਰਦੁਆਰਾ ਛੇਹਰਟਾ ਸਾਹਿਬ ਤੋਂ ਲਹਿੰਦੇ ਪਾਸੇ ਇੱਕ ਖੂਹ ਆ ਗੁਰੂ ਸਾਹਿਬ ਨੇ ਲਗਵਾਇਆ, ਜਿਹਨੂੰ ਚਾਰ ਹਲਟਾਂ ਕਹਿੰਦੇ, ਉਹਦੇ ਵਿੱਚ ਚਾਰ ਹਲਟਾਂ ਚੱਲਦੀਆਂ ਸਨ। ਤੇ ਇਸ ਅਸਥਾਨ ਤੇ ਜਿਹੜਾ ਖੂਹ ਲਗਵਾਇਆ ਗੁਰੂ ਸਾਹਿਬ ਨੇ ਉਹਦੇ ਵਿੱਚ ਛੇ ਹਲਟ ਚੱਲਦੇ ਸਨ। ਇਹ ਸਾਰੇ ਕੁੱਲ ਟੋਟਲ ਇੱਕੀ ਹਲਟ ਜਿਹੜੇ ਨੇ ਇਸ ਇਲਾਕੇ ਦੇ ਵਿੱਚ ਜਿਹੜੇ ਖੂਹ ਲਗਵਾਏ ਗੁਰੂ ਸਾਹਿਬ ਨੇ ਉਹ ਇਹਦੇ ਵਿੱਚ ਚੱਲ ਰਹੇ ਨੇ। ਗੁਰੂ ਸਾਹਿਬ ਨੇ ਜਵਾਨੀ ਦੇ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੁਬਾਰਾ ਆਪਣੀ ਬੇਟੀ ਬੀਬੀ ਵੀਰੋ ਜੀ ਦਾ ਵਿਆਹ ਕਰਕੇ ਸਿੱਖਾਂ ਸਮੇਤ ਸੂਰਮਿਆਂ ਸਮੇਤ ਇੱਥੇ ਪਹੁੰਚੇ ਸਨ। ਗੁਰੂ ਸਾਹਿਬ ਜੀ ਉਸ ਵੇਲੇ ਇੱਥੇ ਪੰਦਰਾਂ ਦਿਨ ਦਾ ਜਿਹੜਾ ਸੀ ਉਹਨਾਂ ਦਾ ਉਹਨਾਂ ਦੀ ਸਟੇ ਸੀ, ਉਹ ਰੁਕੇ ਸਨ। ਪੰਦਰਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਨੇ ਆਲੇ ਦੁਆਲੇ ਦੀਆਂ ਸਿੱਖ ਸੰਗਤਾਂ ਨੂੰ ਬੜਾ ਜਾਗਰੂਕ ਕੀਤਾ, ਉਹਨਾਂ ਨੂੰ ਸਮਝਾਇਆ ਸਰਕਾਰਾਂ ਕੀ ਕਰ ਰਹੀਆਂ ਨੇ, ਸਰਕਾਰਾਂ ਦੇ ਨਾਲ ਕਿਹੜੇ ਢੰਗ ਦੇ ਨਾਲ ਨਜਿੱਠਣਾ ਆ, ਕਿਸ ਤਰ੍ਹਾਂ ਅਸੀਂ ਜਿਉਣਾ ਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਵੀ ਇੱਕ ਬਸੰਤ ਦਾ ਜਿਹੜਾ ਮੇਲਾ ਸੀ ਉਹ ਇੱਥੇ ਆਇਆ ਤੇ ਗੁਰੂ ਸਾਹਿਬ ਨੇ ਉਹਨੂੰ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਸਿੱਖ ਸੰਗਤਾਂ ਨੂੰ ਇੱਥੇ ਵੱਡੇ ਇਕੱਠ ਦੇ ਵਿੱਚ ਉਪਦੇਸ਼ ਦੇ ਕੇ ਤੇ ਸਿੱਖੀ ਮਾਰਗ ਦੇ ਉੱਤੇ ਚੱਲਣ ਦਾ ਜਿਹੜਾ ਸੀ ਉਹ ਉਪਦੇਸ਼ ਦਿੱਤਾ, ਜਿਹੜੀ ਸਿੱਖਿਆ ਦਿੱਤੀ ਸੀ।
ਸਾਧ ਕੀ ਮਹਿਮਾ ਵੇਦ ਨਾ ਜਾਣੈ ਨਾ ਜਾਣੈ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਸਾਧ ਕੀ ਮਹਿਮਾ।
ਗੁਰੂ ਕੀ ਵਡਾਲੀ ਨੂੰ ਪਹਿਲਾਂ ਨੱਤਾਂ ਦੀ ਵਡਾਲੀ ਕਿਹਾ ਜਾਂਦਾ ਸੀ ਤੇ ਗੁਰੂ ਸਾਹਿਬ ਦੇ ਉੱਥੇ ਚਰਨ ਪੈਣ ਕਰਕੇ ਉਸ ਨਗਰ ਦਾ ਨਾਮ ਗੁਰੂ ਕੀ ਵਡਾਲੀ ਪੈ ਗਿਆ।
ਜਿਤਾ ਸੁਣੈ ਤੇਤਾ ਵਡਿਆ।
ਗੁਰੂ ਸਾਹਿਬ ਜੀ ਉਸ ਅਸਥਾਨ ਤੇ ਦੋ ਸਾਲ ਪਰਿਵਾਰ ਜਿਹੜਾ ਸੀ ਰਹਿਆ। ਦੋ ਸਾਲਾਂ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਆ ਹਾੜ ਦੀ ਹਾੜ ਦੇ ਮਹੀਨੇ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਉੱਥੇ ਪ੍ਰਕਾਸ਼ ਹੁੰਦਾ ਆ। ਜੋੜ ਮੇਲਾ ਜਿਹੜਾ ਆ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਆ।
ਸਾਧ ਕੀ ਉਪਮਾ ਤਿਹ ਗੁਣ ਤੇ ਦੂਰ।
ਗੁਰੂ ਸਾਹਿਬ ਨੇ ਗੁਰੂ ਕੀ ਵਡਾਲੀ ਦੇ ਵਿੱਚ ਰਹਿੰਦਿਆਂ ਹੋਇਆਂ ਆਸ-ਪਾਸ ਛੇ ਖੂਹ ਜਿਹੜੇ ਸਨ ਲਗਵਾਏ ਤੇ ਜਿਨ੍ਹਾਂ ਦੇ ਵਿੱਚ ਇੱਕੀ ਹਲਟ ਚੱਲਦੇ ਸਨ। ਇਹ ਸਾਰੀ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਹੀ ਗੁਰੂ ਸਾਹਿਬ ਨੇ ਕੀਤਾ ਸੀ ਕਿ ਇਹ ਇਲਾਕਾ ਬੜਾ ਪਛੜਿਆ ਹੋਇਆ ਸੀ ਧਰਮ ਪੱਖੋਂ, ਵਿਹਾਰ ਪੱਖੋਂ, ਰੂਹਾਨੀ ਪੱਖੋਂ, ਆਰਥਿਕ ਪੱਖੋਂ। ਤੇ ਗੁਰੂ ਸਾਹਿਬ ਨੇ ਉਹਨਾਂ ਦਾ ਆਰਥਿਕ ਪੱਧਰ ਚੁੱਕਣ ਵਾਸਤੇ ਇਹ ਜਿਹੜੇ ਛੇ ਖੂਹ ਲਗਵਾਏ ਸਨ। ਪਹਿਲਾ ਖੂਹ ਜਨਮ ਸਥਾਨ ਦੇ ਨਜ਼ਦੀਕ ਹੈ, ਜਿਸ ਦੇ ਵਿੱਚ ਇੱਕ ਹਲਟ ਚੱਲਦਾ ਸੀ। ਦੋ ਹਲਟ ਜਿਹੜੇ ਨੇ ਗੁਰਦੁਆਰਾ ਗੁਰੂ ਕੀ ਵਡਾਲੀ ਦੇ ਚੜ੍ਹਦੇ ਪਾਸੇ ਖੂਹ ਆ, ਮਾਮਾ ਜੀ ਦੇ ਨਾਮ ਤੇ ਲਗਵਾਇਆ ਸੀ, ਮਾਮਾ ਮੋਹਰੀ ਦੇ ਨਾਮ ਤੇ ਖੂਹ ਲਗਵਾਇਆ ਸੀ, ਉਹਦੇ ਵਿੱਚ ਦੋ ਹਲਟ ਚੱਲਦੇ ਸਨ। ਗੁਰੂ ਸਾਹਿਬ ਨੇ ਇੱਕ ਖੂਹ ਗੁਰਦੁਆਰਾ ਮੰਜੀ ਸਾਹਿਬ ਜੋ ਬਣਿਆ ਹੋਇਆ ਹੈ ਉੱਥੇ ਲਗਵਾਇਆ, ਜਿਹਦੇ ਵਿੱਚ ਤਿੰਨ ਹਲਟ ਚੱਲਦੇ ਸਨ। ਉਹਦੇ ਨਜ਼ਦੀਕ ਹੀ ਗੁਰਦੁਆਰਾ ਦਮਦਮਾ ਸਾਹਿਬ ਹੈ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸੂਰ ਦਾ ਸ਼ਿਕਾਰ ਕੀਤਾ ਆ ਤੇ ਸੂਰ ਦਾ ਆਧਾਰ ਕੀਤਾ ਆ। ਉਸ ਜਗ੍ਹਾ ਦੇ ਜਿਹੜਾ ਖੂਹ ਚੱਲਦਾ ਸੀ ਉਹਦੇ ਵਿੱਚ ਪੰਜ ਹਲਟ ਚੱਲਦੇ ਸਨ। ਗੁਰਦੁਆਰਾ ਛੇਹਰਟਾ ਸਾਹਿਬ ਤੋਂ ਲਹਿੰਦੇ ਪਾਸੇ ਇੱਕ ਖੂਹ ਆ ਗੁਰੂ ਸਾਹਿਬ ਨੇ ਲਗਵਾਇਆ, ਜਿਹਨੂੰ ਚਾਰ ਹਰਟਾ ਕਹਿੰਦੇ, ਉਹਦੇ ਵਿੱਚ ਚਾਰ ਹਲਟਾਂ ਚੱਲਦੀਆਂ ਸਨ। ਤੇ ਇਸ ਅਸਥਾਨ ਤੇ ਜਿਹੜਾ ਖੂਹ ਲਗਵਾਇਆ ਗੁਰੂ ਸਾਹਿਬ ਨੇ, ਉਹਦੇ ਵਿੱਚ ਛੇ ਹਲਟ ਚੱਲਦੇ ਸਨ। ਇਹ ਸਾਰੇ ਕੁੱਲ ਟੋਟਲ ਇੱਕੀ ਹਲਟ ਜਿਹੜੇ ਨੇ ਇਸ ਇਲਾਕੇ ਦੇ ਵਿੱਚ ਜਿਹੜੇ ਖੂਹ ਲਗਵਾਏ ਗੁਰੂ ਸਾਹਿਬ ਨੇ, ਉਹ ਇਹਦੇ ਵਿੱਚ ਚੱਲ ਰਹੇ ਨੇ। ਗੁਰੂ ਸਾਹਿਬ ਨੇ ਜਵਾਨੀ ਦੇ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੁਬਾਰਾ ਆਪਣੀ ਬੇਟੀ ਬੀਬੀ ਵੀਰੋ ਜੀ ਦਾ ਵਿਆਹ ਕਰਕੇ ਸਿੱਖਾਂ ਸਮੇਤ, ਸੂਰਮਿਆਂ ਸਮੇਤ ਇੱਥੇ ਪਹੁੰਚੇ ਸਨ। ਗੁਰੂ ਸਾਹਿਬ ਜੀ ਉਸ ਵੇਲੇ ਇੱਥੇ ਪੰਦਰਾਂ ਦਿਨ ਦਾ ਜਿਹੜਾ ਸੀ ਉਹਨਾਂ ਦਾ ਉਹਨਾਂ ਦੀ ਸਟੇ ਸੀ, ਉਹ ਰੁਕੇ ਸਨ। ਪੰਦਰਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਨੇ ਆਲੇ ਦੁਆਲੇ ਦੀਆਂ ਸਿੱਖ ਸੰਗਤਾਂ ਨੂੰ ਬੜਾ ਜਾਗਰੂਕ ਕੀਤਾ, ਉਹਨਾਂ ਨੂੰ ਸਮਝਾਇਆ ਸਰਕਾਰਾਂ ਕੀ ਕਰ ਰਹੀਆਂ ਨੇ, ਸਰਕਾਰਾਂ ਦੇ ਨਾਲ ਕਿਹੜੇ ਢੰਗ ਦੇ ਨਾਲ ਨਜਿੱਠਣਾ ਆ, ਕਿਸ ਤਰ੍ਹਾਂ ਅਸੀਂ ਜਿਉਣਾ ਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਵੀ ਇੱਕ ਬਸੰਤ ਦਾ ਜਿਹੜਾ ਮੇਲਾ ਸੀ ਉਹ ਇੱਥੇ ਆਇਆ ਤੇ ਗੁਰੂ ਸਾਹਿਬ ਨੇ ਉਹਨੂੰ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਸਿੱਖ ਸੰਗਤਾਂ ਨੂੰ ਇੱਥੇ ਵੱਡੇ ਇਕੱਠ ਦੇ ਵਿੱਚ ਉਪਦੇਸ਼ ਦੇ ਕੇ ਤੇ ਸਿੱਖੀ ਮਾਰਗ ਦੇ ਉੱਤੇ ਚੱਲਣ ਦਾ ਜਿਹੜਾ ਸੀ ਉਹ ਉਪਦੇਸ਼ ਦਿੱਤਾ, ਜਿਹੜੀ ਸਿੱਖਿਆ ਦਿੱਤੀ ਸੀ।
ਸਾਧ ਕੀ ਮਹਿਮਾ ਵੇਦ ਨਾ ਜਾਣੈ ਨਾ ਜਾਣੈ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਸਾਧ ਕੀ।